2 ਤੇ 2 4 ਹੀ ਰਹਿਣੇ ਨੇ। sadhu singh dharamsot ਨੇ ਆਖਰੀ ਸਵਾਸ ਕਾਂਗਰਸ ਤੱਕ। ਟਿਕਟ ਨਾਲ ਨਹੀਂ ਬੰਨਿਆ ਹੁੰਦਾ ਕੁਛ।
ਤੋਂ ਤਾਂ
ਕਾਂਗਰਸ ਮੈਂ ਨਾ 42 ਇੱਕ 41 ਈਅਰ, ਸਾਰੀ ਜ਼ਿੰਦਗੀ, ਸਾਰਾ ਬਚਪਨ ਗਾਲਤਾ ਪਾਰਟੀ ਦੇ ਨਾਲ ਆ। ਇਹ ਹੈ ਨਹੀਂ ਕਿ ਦੇਗ ਨਹੀਂ ਮਿਲੀ ਤਾਂ ਹੋਰ ਚਲੇ ਗਏ ਨਾ। ਇਹ ਪਾਰਟੀ ਬਹੁਤ ਸਮੁੰਦਰ ਹੈ, ਬਹੁਤ ਵੱਡਾ ਸਮੁੰਦਰ ਹੈ। ਅਗਲੇ ਕੁਝ ਦਿਨਾਂ 'ਚ ਪਤਾ ਲੱਗ ਜਾਏਗਾ।
ਮੰਤਰੀ ਸਾਹਿਬ, ਜਿਹੜੇ ਹਵਾਵਾਂ ਨੇ punjab ਦੇ ਵਿੱਚ ਵੀ ਕਈ ਵਿਧਾਇਕ ਨੇ ਜਿਹੜੇ ਕਾਂਗਰਸ ਦੇ ਕੈਬਨਿਟ ਮੰਤਰੀ ਵੀ ਨੇ, ਉਹ ਰੁਖ ਕਰ ਰਹੇ ਨੇ ਬੀਜੇਪੀ, ਜਿਹਨਾਂ ਵਿੱਚ ਤੁਹਾਡਾ ਨਾਮ ਵੀ ਸ਼ਾਮਲ ਹੈ।
ਦੇਖੋ, ਗੱਲ ਇਹ ਹੈ, ਜਿਹੜੇ ਮੇਰੇ ਜ਼ਿਆਦਾ ਚਹੇਤੇ ਨੇ ਬੰਦੇ, ਉਹ ਐਸੀਆਂ ਅਫਵਾਹਾਂ ਉਡਾਉਣ ਨੂੰ ਤਿਆਰ ਹੀ ਬੈਠੇ ਰਹਿੰਦੇ ਨੇ। ਗੱਲ ਇਹ ਹੈ, 100 ਹੱਥ ਰੱਸਾ ਸਿਰੇ ਤੇ ਗੰਢ। 2 ਤੇ 2 4 ਹੁੰਦੇ ਨੇ ਨਾ, 3 ਤਾਂ ਨਹੀਂ ਹੋ ਸਕਦੇ। 2 ਤੇ 2 4 ਹੁੰਦੇ ਨੇ, 5 ਤਾਂ ਨਹੀਂ ਹੋ ਸਕਦੇ, 3 ਨਹੀਂ ਹੋ ਸਕਦੇ। ਤੇ sadhu singh dharamsot ਕਾਂਗਰਸ ਤੋਂ ਬੀਜੇਪੀ ਜਾਂ ਹੋਰ 'ਚ ਇੱਦਾਂ ਹੀ ਕੰਮ ਹੈ। ਜੇ 2 ਤੋਂ 5 ਹੋ ਸਕਦੇ ਤਾਂ ਫਿਰ ਮੈਂ ਵੀ ਬੀਜੇਪੀ ਜਾਂ ਹੋਰ ਚਲ ਜਾਊਂ। 2 ਤੇ 2 4 ਹੀ ਰਹਿਣੇ ਨੇ। sadhu singh dharamsot ਨੇ ਆਖਰੀ ਸਵਾਸ ਕਾਂਗਰਸ ਤੱਕ ਹੀ ਰਹਿਣੇ।
ਇਹ ਕਹਿ ਰਹੇ ਨੇ ਵੀ।
ਜੇ ਟਿਕਟ ਨਾ ਨਹੀਂ ਮਿਲਦੀ ਧਰਮਸੋਤ ਸਾਹਿਬ, ਜੇ ਟਿਕਟ ਨਹੀਂ ਮਿਲਦੀ nabha ਤੋਂ ਤਾਂ
ਟਿਕਟ ਨਾਲ ਨਹੀਂ ਬੰਨਿਆ ਹੁੰਦਾ ਕੁਛ। ਕਾਂਗਰਸ ਮੈਂ ਨਾ 42 ਇੱਕ 41 ਈਅਰ, ਸਾਰੀ ਜ਼ਿੰਦਗੀ, ਸਾਰਾ ਬਚਪਨ ਗਾਲਤਾ ਪਾਰਟੀ ਦੇ ਨਾਲ ਆ। ਇਹ ਹੈ ਨਹੀਂ ਕਿ ਦੇਗ ਨਹੀਂ ਮਿਲੀ ਤਾਂ ਹੋਰ ਚਲੇ ਗਏ ਨਾ। ਇਹ ਪਾਰਟੀ ਬਹੁਤ ਸਮੁੰਦਰ ਹੈ, ਬਹੁਤ ਵੱਡਾ ਸਮੁੰਦਰ ਹੈ। ਅਗਲੇ ਕੁਝ ਦਿਨਾਂ 'ਚ ਪਤਾ ਲੱਗ ਜਾਏਗਾ ਤੁਹਾਨੂੰ।
ਕਾਂਗਰਸੀਆਂ ਵੱਲੋਂ ਜਿਵੇਂ ਵਿਰੋਧ ਕੀਤਾ ਜਾ ਰਿਹਾ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ, ਬੋਲਿਆ ਵੀ ਜਾ ਰਿਹਾ, ਲੇਕਿਨ ਤੁਹਾਡੇ ਵੱਲੋਂ ਕੋਈ ਵੀ ਸ਼ਬਦ ਹਾਲੇ ਤੱਕ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਕਿਤੇ ਪੁਰਾਣੀ ਵਫਾਦਾਰੀ ਨੂੰ ਲੈ ਕੇ ਤਾਂ ਨਹੀਂ।
ਮੈਂ ਕਾਂਗਰਸ ਦੀ ਗੱਲ ਕਰਦਾ, ਮੈਂ ਕਿਸੇ ਦੇ ਖਿਲਾਫ ਦੀ ਗੱਲ ਨਹੀਂ ਕਰਦਾ। ਕਾਂਗਰਸ ਪਹਿਲਾਂ ਵੀ ਜਿੱਤੀ ਸੀ 80 ਸੀਟਾਂ ਦੇ ਨੇੜੇ, ਯਾਦ ਰੱਖਿਓ, ਡੰਕੇ ਦੀ ਚੋਟ ਤੇ ਪਹਿਲਾਂ ਵੀ ਇੱਦਾਂ ਪ੍ਰੈਸ ਵਾਲੇ ਨੂੰ ਕਿਹਾ ਸੀ। ਅੱਜ ਵੀ ਸਿੱਧੂ ਸਾਹਿਬ ਪ੍ਰਧਾਨਗੀ, ਚੰਨੀ ਸਾਹਿਬ ਮੁੱਖ ਮੰਤਰੀ ਔਰ ਸਾਡੇ ਹਰੀਸ਼ ਚੌਧਰੀ ਜਿਹੜੇ ਇੰਚਾਰਜ ਨੇ, ਉਹਨਾਂ ਦੀ ਅਗਵਾਈ 'ਚ ਮੇਰੀ ਯਾਦ ਰੱਖਿਓ, ਰੱਬ ਤੋਂ ਡਰ ਕੇ ਕਹਿੰਦਾ ਮੈਂ, ਗੁਰੂ ਨੇ ਚਾਹਿਆ ਪਹਿਲਾਂ ਮੈਂ 70 ਤੋਂ 80 ਸੀਟਾਂ ਕਹੀਆਂ ਸੀ, 77 ਆਈਆਂ ਸੀ। ਹੁਣ ਸੀਟਾਂ 90 ਦੇ ਨੇੜੇ ਆਉਣੀਆਂ ਨੇ। ਯਾਦ ਰੱਖਿਓ, punjab ਦੇ ਲੋਕ ਜਾਣਦੇ ਨੇ ਕਿ ਇੱਕ ਦਲੇਰ ਨਿੱਡਰ ਸਿੱਧੂ ਵਰਗਾ ਪ੍ਰਧਾਨ ਹੋਵੇ ਔਰ ਇੱਕ ਦਲਿਤ ਭਾਈਚਾਰੇ ਚੋਂ ਗਰੀਬ ਜਿਹੜੇ ਸੁਪਨੇ ਲੈਂਦੇ ਨੇ, ਦੂਜੀਆਂ ਪਾਰਟੀਆਂ ਨੇ ਡਿਪਟੀ ਮੁੱਖ ਮੰਤਰੀ ਬਣਾਉਣਾ, ਆਹ ਬਣਾਉਣਾ, ਉਹ ਤਾਂ ਕਹਿੰਦੇ ਹੀ ਨੇ, ਅਤੇ ਜਦੋਂ ਵਾਰੀ ਆਉਂਦੀ ਆ ਬਾਪ ਮੁੱਖ ਮੰਤਰੀ ਬਣ ਜਾਂਦਾ, ਪੁੱਤ ਡਿਪਟੀ ਮੁੱਖ ਮੰਤਰੀ ਬਣ ਜਾਂਦਾ। ਅਤੇ congress party ਨੇ ਕਰਕੇ ਦਿਖਾਤਾ, ਆਹ ਚੱਕੋ punjab ਦੇ ਦਲਿਤ ਨੂੰ ਇੱਕ ਮੁੱਖ ਮੰਤਰੀ ਬਣਾਇਆ। ਇਸ ਵੇਰੀ ਮੈਂ ਸਮਝਦਾ ਕਿ ਸਿੱਧੂ ਸਾਹਿਬ ਤਕੜੇ ਖਿਡਾਰੀ ਵੀ ਨੇ, ਜੱਟ ਵੀ ਨੇ, ਆਪਣਾ ਤਕੜੇ ਬੁਲਾਰੇ ਵੀ ਨੇ ਔਰ ਲੋਕ ਜਿੱਥੇ ਜਾਂਦਾ ਲੋਕ ਉਹਨੂੰ ਲੱਖਾਂ ਦੀ ਤਾਦਾਦ 'ਚ ਸੁਣਨ ਆਉਂਦੇ ਆ। ਇਹ ਕੋਈ ਐਵੇਂ ਨਹੀਂ ਕਿਸੇ ਕੋਲ ਜਾਂਦਾ। ਤੇ ਉਹ ਪ੍ਰਧਾਨ ਹੋਵੇ ਤੇ ਮੁੱਖ ਮੰਤਰੀ ਤਕੜਾ ਹੋਵੇ, ਫੈਸਲੇ ਲੈਣ ਠਾਹ ਠਾਹ ਫੈਸਲੇ ਲੈ ਰਹੇ ਆ, ਤੇ ਹੋਰ ਲੋਕਾਂ ਨੂੰ ਕੀ ਚਾਹੀਦਾ? ਕਿਉਂ ਨਹੀਂ 90 ਸੀਟਾਂ ਆਉਣਗੀਆਂ?
ਕੈਪਟਨ ਅਮਰਿੰਦਰ ਸਿੰਘ ਤੇ ਬੀਜੇਪੀ ਦਾ ਜਿਹੜਾ
ਕਾਂਗਰਸ ਪਹਿਲੀ ਵਾਰੀ ਮੁੱਖ ਮੰਤਰੀ ਦੇ ਚਿਹਰੇ ਤੋਂ ਬਿਨਾਂ ਉਤਰੀ ਹੈ, ਕਿਸ ਤਰ੍ਹਾਂ ਦੇਖ ਰਹੇ ਹੋਗੇ?
ਇਹ ਮੁੱਖ ਮੰਤਰੀ ਤਾਂ ਹੈਗਾ ਹੀ ਹੈ।
ਨਹੀਂ, ਜੋ ਹੁਣ ਅਨਾਉਂਸ ਤਾਂ ਕੀਤਾ ਨਹੀਂ, ਸਿੱਧੂ ਵੀ ਕਹਿ ਰਹੇ ਨੇ ਵੀ ਜਿਹੜਾ ਫੇਸ ਤਾਂ
ਅਗਲੀ ਵਿਧਾਨ ਸਭਾ ਲਈ
ਨਹੀਂ, ਇਹ ਵੱਡੇ ਫੈਸਲੇ ਨੇ, ਇਹ ਸੋਨੀਆ ਜੀ ਨੇ, ਰਾਹੁਲ ਗਾਂਧੀ ਨੇ ਦੇਖਣਾ।
ਕਹਿ
ਬਣੇਗਾ ਕਾਂਗਰਸੀ, ਜਿਹਨੂੰ ਰਾਹੁਲ ਗਾਂਧੀ ਕਹੇਗਾ, ਸੋਨੀਆ ਗਾਂਧੀ ਜੀ ਕਹਿਣਗੇ, ਜਿਹਨੂੰ ਹਾਈ ਕਮਾਂਡ ਕਹੇਗੀ, ਉਹ ਮੁੱਖ ਮੰਤਰੀ ਬਣ ਜਾਏਗਾ।
ਨਹੀਂ, ਕੋਈ ਲਾਸ ਤਾਂ ਹੋਊਗਾ ਲੱਗਦਾ ਤੁਹਾਨੂੰ?
ਭਾਈ
ਜਿਵੇਂ ਪਹਿਲਾਂ ਜਿਵੇਂ ਕੈਪਟਨ ਨੂੰ ਪਹਿਲਾਂ ਅੱਗੇ ਕੈਪਟਨ ਨੂੰ ਅੱਗੇ ਕਰਦੇ ਸੀ।
ਕਾਹਦਾ ਲਾਸ? ਨਹੀਂ, ਇਕੱਠੇ ਨਹੀਂ, ਇਕੱਠਿਆਂ ਚੱਲ ਕੇ ਫਾਇਦਾ ਹੁੰਦਾ ਕਿ ਅੱਡੋ ਅੱਡੀ ਚੱਲ ਕੇ ਫਾਇਦਾ ਹੁੰਦਾ? ਸਮੂਥਲੀ ਅਸੀਂ ਇਕੱਠੇ ਹਾਂ। ਕਿਹਾ ਨਹੀਂ ਸਿੱਧੂ ਸਾਹਿਬ ਨੇ, ਦੋ ਬੈਲਾਂ ਦੀ ਜੋੜੀ ਆ, ਦੋਨੋਂ ਤਕੜੇ ਹੋ ਕੇ ਰੇਹੜੀ ਨੂੰ ਲੈ ਜਾਣਗੇ ਭਜਾ ਕੇ ਖਿੱਚ ਕੇ।
ਕੈਪਟਨ ਅਮਰਿੰਦਰ ਸਿੰਘ ਦੇ ਬੀਜੇਪੀ ਦਾ ਗੱਠਜੋੜ ਨੂੰ ਲੈ ਕੇ ਕਿਸ ਤਰ੍ਹਾਂ ਤੁਸੀਂ ਸਮਝਦੇ ਹੋ, ਕਿਸ ਤਰ੍ਹਾਂ ਦਾ ਗੱਠਜੋੜ ਹੈ ਉਹਨਾਂ ਦਾ?
ਇਹ ਉਹ ਆਪਣਾ ਪੜ੍ਹਿਆ ਆਪ ਵਿਚਾਰਨਗੇ।
ਆਪ ਤਾਂ ਕਹਿ ਰਹੀ ਆ ਵੀ ਟ੍ਰੇਲਰ ਦਿਖਾਤਾ ਚੰਡੀਗੜ੍ਹ 'ਚ, ਪਿਕਚਰ
ਚੰਡੀਗੜ੍ਹ।
ਚੰਡੀਗੜ੍ਹ ਇਲੈਕਸ਼ਨ ਵਾਲਾ।
ਕੀ ਹੋ ਗਿਆ ਭਾਈ?
ਪੰਜਾਬ 'ਚ।
ਜੇ ਦੋ ਕੁ ਸੀਟਾਂ ਦਾ ਫਰਕ ਆ ਬੀਜੇਪੀ ਦਾ, ਤਾਂ ਕਾਂਗਰਸ ਕੋਲ ਪਹਿਲਾਂ ਵੀ ਇੰਨੀਆਂ ਸੀ, ਹੁਣ ਕਦੋਂ ਵਧੀਆ ਹੀ ਨੇ, ਘਟੀਆਂ ਨਹੀਂ ਹਨ। ਇੱਕ ਦੂਜੀਆਂ ਕਾ ਦੋ ਵਧੀਆ ਹੀ ਨੇ। ਇਹ ਬਹੁਤ ਵੱਡੇ ਭੁਲੇਖੇ ਨੇ। ਆ ਪਿਛਲੀ ਵਾਰੀ ਵੀ ਕੇਜਰੀਵਾਲ ਮੈਨੂੰ ਦੱਸੋ, ਜਿਹੜਾ ਵਿਅਕਤੀ ਇਹ ਪੰਜਾਬ ਲਈ ਲੜਨਾ ਤੇ ਮਰਨਾ ਹਰੇਕ ਦੇ ਵੱਸ ਦੀ ਗੱਲ ਨਹੀਂ। ਜਿਹੜਾ ਵਿਅਕਤੀ ਕਹਿੰਦਾ ਸੀ ਓਏ ਆ ਮਜੀਠੀਆ ਨਸ਼ੇ ਵੇਚਤਾ ਹੈ, ਸੌਦਾਗਰ ਹੈ, ਤੇ ਹੋਇਆ ਕੀ ਭਾਈ? ਡਰ ਕੇ ਉਹਦੇ ਤੋਂ ਮਿਹਨਤ ਕਰਕੇ ਲਿਖਤੀ ਮਾਫੀਨਾਮਾ ਮੰਗਿਆ ਤੇ ਉਹ ਪੰਜਾਬ ਨੂੰ ਸੰਭਾਲ ਲੈਣਗੇ। ਐਸੇ ਡਰਪੋਕ ਬੰਦੇ ਪੰਜਾਬ ਨੂੰ, ਨਾਲੇ ਕੋਈ ਧਾੜਵੀ ਨੇ, ਪੰਜਾਬ ਦੇ ਲੋਕ ਹੈ ਨਹੀਂ ਇੱਥੇ, ਇਹ ਕੋਈ ਸ਼ਾਮਲਾਟ ਦੀ ਟਾਹਲੀ ਜਿਹੜਾ ਮਰਜ਼ੀ ਦਾਤਣ ਤੋੜ ਲੈ ਜੇ। ਇਸ ਕਰਕੇ ਪੰਜਾਬ ਦੇ ਲੋਕ ਪੰਜਾਬੀਆਂ ਨੂੰ ਪਸੰਦ ਕਰਦੇ ਨੇ, ਪੰਜਾਬ ਨੂੰ ਸਾਂਭਣ ਵਾਲੇ ਪੰਜਾਬੀ ਬੈਠੇ ਨੇ।
ਇਹ ਮਜੀਠੀਆ ਤੇ ਪਰਚਾ ਦਰਜ ਹੋਇਆ, ਉਹਨੂੰ ਕਿਵੇਂ ਦੇਖਦੇ ਹੋ ਜੀ ਤੁਸੀਂ?
ਇਹ ਹਾਈ ਕੋਰਟ ਦੇਖੇਗੀ ਜੀ, ਮੈਨੂੰ ਤਾਂ ਨਹੀਂ ਪਤਾ, ਨਾ ਮੈਂ ਗ੍ਰਹਿ ਮੰਤਰੀ ਹਾਂ ਤੇ ਨਾ ਮੈਂ ਹਾਈ ਕੋਰਟ ਦਾ ਵਕੀਲ ਹਾਂ। ਜੋ ਸਰਕਾਰ ਨੇ ਕੀਤਾ ਸੋਚ ਸਮਝ ਕੇ ਕੀਤਾ, ਸਹੀ ਕੀਤਾ, ਔਰ ਜੋ ਫੈਸਲਾ ਜੁਡੀਸ਼ੀਅਲੀ ਦਾ ਉਹ ਜੁਡੀਸ਼ੀਅਲੀ ਨੇ ਦੇਖਣਾ, ਉਹਦੇ 'ਚ ਮੇਰੀ ਕੋਈ ਕਿਸੇ ਦੀ ਵੀ ਇੰਟਰਫੀਅਰ ਨਹੀਂ ਹੋ ਸਕਦਾ।
ਧਰਮਸੋਤ ਸਾਹਿਬ, ਜਿਹੜੇ ਕਨੋੜਾ ਜੀ ਦੀ
ਅਕਾਲੀ ਕਹਿ ਰਹੇ ਸਿਆਸਤ ਪ੍ਰੇਰਿਤ ਆ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਹਾਂਜੀ,
ਸਿਆਸਤ ਪ੍ਰੇਰਿਤ ਕਹਿ ਰਹੇ ਨੇ ਅਕਾਲੀ।
ਇਹ ਤਾਂ ਅਕਾਲੀਆਂ ਨੇ ਤਾਂ ਹਮੇਸ਼ਾ ਇੱਦਾਂ ਹੀ ਕਹਿਣਾ ਹੁੰਦਾ ਭਾਈ, ਤਾਂ ਸਿਆਸਤ ਇਹਦੇ 'ਚ ਕੀ ਉਸ ਕੋਰਟ ਕੋਈ ਕਿਸੇ ਸਿਆਸੀ ਦੇ ਕਿਸੇ ਦੇ ਕਹਿਣੇ ਲੱਗੇਗੀ? ਹਾਈ ਕੋਰਟ ਪੁੱਛੇਗਾ ਵੀ ਇਹ ਇਸ ਪਾਰਟੀ ਦੀ ਕਰਨੀ ਹੈ ਕਿ ਇਸ ਪਾਰਟੀ ਦੀ ਕਰਨੀ ਹੈ? ਹਾਈ ਕੋਰਟ ਨੇ ਉਹ ਦੇਖਣਾ, ਜੋ ਸਹੀ ਫੈਸਲਾ ਉਹ ਕੋਰਟ ਕਰੇਗੀ।
ਧਰਮਸੋਤ।